ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਕਿਸਾਨ ਯੂਨੀਅਨ ਮਜਦੂਰ ਜਥੇਬੰਦੀ ਗੁੱਸੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਣ ਜਾ ਰਹੀ ਸੀ ਕਿ ਮੋਗਾ ਪੁਲੀਸ ਨੇ ਜ਼ਿਲ੍ਹੇ ਦੇ ਪਿੰਡ ਤਲਵੰਡੀ ਭੰਗੇਰੀਆਂ ਵਿੱਚ ਕਿਸਾਨਾਂ ਨੂੰ ਰੋਕ ਲਿਆ, ਸਥਿਤੀ ਨਾਜ਼ੁਕ ਬਣੀ ਹੋਈ ਹੈ।
ਤੁਹਾਡਾ ਇੱਥੇ ਰੋਕਣ ਦਾ ਕੋਈ ਕਾਨੂੰਨ ਨਹੀਂ ਗਾ, ਇੱਥੇ ਰੋਕਣ ਦਾ ਕੋਈ ਨਹੀਂ। ਗੱਡੀ ਅੱਗੇ ਕਰ, ਰੋਕੋ, ਮਾਰੋ ਸਾਨੂੰ। ਗੱਡੀ ਅੱਗੇ ਕਰ, ਗੱਡੀ ਅੱਗੇ ਕਰ। ਗੱਡੀ ਅੱਗੇ ਕਰ। ਉਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ ਬੇੜਾ ਹੀ ਗਰਕ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਹੀ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਸਰਕਾਰ ਦਾ ਰਵੇ ਹੀ ਕੱਖ ਨਾ। ਅੱਗੇ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਇਹ ਫਿਰ ਸਰਕਾਰਾਂ ਕਰਦੀਆਂ ਕੀ?
ਪਿੱਛੇ ਆ ਜਾਓ। ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਓਂ। ਪਛਾਣ ਜੋ ਚੱਲ ਬਰਗਰੀ ਗੁੱਟ ਕੇ ਦਿਓਗਾ। ਪੁਲਿਸ ਆਵਾਜ਼ ਦਬਾ ਦੀ। ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾਗਰਦੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ, ਕਿਸਾਨਾਂ ਦੀਆਂ ਪੱਗਾਂ ਲਾਹ ਲਈਆਂ। ਪ੍ਰਸ਼ਾਸਨ, ਪ੍ਰਸ਼ਾਸਨ ਸੱਜੇ ਹੱਥ ਜੋ, ਸੱਜੇ ਹੱਥ ਜੋ, ਉਹ ਗਲਤੀਆਂ ਕੱਪ ਕੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ ਔਰ ਕਿਸਾਨਾਂ ਦੇ ਲਾਠੀ ਚਾਰਜ ਕੀਤਾ ਗਿਆ, ਕਿਸਾਨਾਂ ਦੇ ਲਾਠੀ ਚਾਰਜ ਕੀਤਾ ਗਿਆ। ਕਰਦੇ ਗੱਡੀ ਅੱਗੇ, ਕਰਦੇ ਅੱਗੇ। ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜਿਹੀ। ਧੱਕ ਦੇ, ਚੱਲ ਅੱਗੇ ਕਰ ਗੱਡੀ, ਚੱਲ ਅੱਗੇ ਕਰ। ਧੱਕ ਦੋ, ਉਹ ਧੱਕ ਦਿਓ ਸਾਨੂੰ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਉਹ ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ। ਉਹ ਕਾਨੂੰਨ ਵਿਰੋਧ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਇਹਨਾਂ ਚੋਰਾਂ ਨੂੰ ਖੋਲੋ ਬੂਹਾ, ਖੋਲੋ ਬੂਹਾ, ਬੂਹਾ ਖੋਲੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ ਕਿਸਾਨਾਂ ਦੀਆਂ, ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ ਡਾਂਗਾਂ ਲਾ ਰਿਹਾ ਵਾ, ਲਾਠੀ ਚਾਰਜ ਕਰ ਰਿਹਾ ਵਾ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ। ਇਹਨਾਂ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ, ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ ਤਕਲੀਫਾਂ ਸਾਨੂੰ ਆ।
ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਵੀ ਕੱਲਾ ਹੀ ਅੱਗੇ।
ਸਰਦਾ ਮੰਡੀ ਅੱਗੇ। ਰਹਿਣ ਦਿਓ, ਰਹਿਣ ਦਿਓ, ਇੱਕ ਮਿੰਟ ਰਹਿਣ ਦਿਓ, ਰਹਿਣ ਦਿਓ, ਰੁਕ ਜਾ, ਥੰਮ, ਥੰਮ, ਥੰਮ ਹੋ ਜਾਓ, ਥੰਮ ਹੋ ਜਾਓ, ਥੰਮ ਹੋ ਜਾਓ, ਰੁਕ ਜਾਓ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਐਨ ਕਰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਬੂਹਾ। ਬੂਹਾ ਖੋਲ ਕੇ ਪੁਲਿਸ ਨੂੰ ਧੱਕ ਦੋ ਉਹਨੂੰ। ਬੂਹਾ ਖੁੱਲ ਗਿਆ, ਬਾਹਰ ਖੁੱਲ ਗਿਆ, ਬੂਹਾ ਖੁੱਲ ਗਿਆ, ਬੂਹਾ ਖੁੱਲ ਗਿਆ, ਬੂਹਾ ਖੁੱਲ ਗਿਆ। ਕਾਇਮ ਹੋ ਜਾ ਮੇਰੇ ਵੀਰੋ, ਕਾਇਮ ਹੋ ਜਾ, ਕਾਇਮ ਹੋ ਜਾ, ਕਾਇਮ ਹੋ ਜਾ ਲੋਕਾਂ ਦੀ।
ਆ ਬੱਸ ਨੂੰ ਧੱਕਾ ਲਾ ਦੇ, ਉਹ ਬੱਸ ਨੂੰ ਧੱਕਾ ਲਾ ਦੇ। ਜਿੰਦਾਬਾਦ। ਸਰਕਾਰ ਮੰਤਰੀ ਦੇਖੋ। ਥੰਮ, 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 ਥੰਮ ਹੋ, ਥੰਮ ਹੋ, ਥੰਮ ਹੋ। ਰੁਕ ਜਾਓ, ਇੱਕ ਮਿੰਟ ਰੁਕ ਜਾਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ
ਸਾਡੀ ਜੋ ਸੂਬੇ ਵੱਲੋਂ ਫੈਸਲਾ ਕੀਤਾ ਗਿਆ, ਜੋ ਐਲਾਨ ਹੋਇਆ ਵਾ, ਉਹ ਅਸੀਂ ਡੀਸੀ ਦਫ਼ਤਰ ਅੱਗੇ ਬਾਵਾਂਗੇ ਜਾ ਕੇ। ਆਪਦਾ ਜਿਹੜੀ ਆਵਾਜ਼ ਆ ਸਾਡੀ, ਉਹ ਡੀਸੀ ਇੱਥੋਂ ਜਿਹੜਾ ਉੱਠ ਕੇ ਡੀਸੀ ਦਫ਼ਤਰ ਜਾਵਾਂਗੇ। ਹੁਣ ਹੀ ਕੁਝ ਮਿੰਟਾਂ ਵਿੱਚ, 10-20 ਮਿੰਟਾਂ ਦੇ ਵਿੱਚ ਇੱਥੋਂ ਅਸੀਂ ਆਪਦੀ ਤਿਆਰੀ ਕਰਕੇ ਡੀਸੀ ਦਫ਼ਤਰ ਦੇ ਅੱਗੇ ਪਹੁੰਚਣ ਦੀ ਸਾਡੀ ਫੁੱਲ ਤਿਆਰੀ ਹੈ।
ਕਿੰਨੀ ਦੇਰ ਵਾਸਤੇ ਧਰਨਾ ਪ੍ਰਦਰਸ਼ਨ ਉੱਥੇ ਰੱਖਿਆ ਗਿਆ ਡੀਸੀ ਦਫ਼ਤਰ?
ਇਹ ਅਣਮਿੱਥੇ ਸਮੇਂ ਵਾਸਤੇ ਆ। ਅਜੇ ਸ਼ਾਮਾਂ ਨੂੰ ਫਿਰ ਜਦੋਂ ਸਾਡੇ ਆਗੂ ਫੈਸਲਾ ਕਰਨਗੇ, ਜੋ ਅਗਲੀ ਰਣਨੀਤੀ ਹੋਊਗੀ, ਉਹ ਨਾਲੋਂ ਨਾਲ ਤੁਹਾਨੂੰ।
ਪੁਲਿਸ ਵੱਲੋਂ ਵੀ ਲਗਾਤਾਰ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ?
ਹਾਂ, ਪੁਲਿਸ ਵਾਲੇ ਆ ਜਿਹੜੇ, ਪ੍ਰਸ਼ਾਸਨ ਆ ਜਿਹੜਾ, ਉਹ ਐਨ ਪੱਬਾਂ ਭਾਰ ਹੋਇਆ ਫਿਰਦਾ ਵਾ। ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਜਿਹੜੀ ਉਹ ਦਬਾਉਣੀ ਚਾਹੁੰਦਾ ਵਾ ਤੇ ਉਹ ਕਹਿੰਦਾ ਵਾ ਵੀ ਉੱਥੇ ਨਾ ਜਾਓ, ਤੁਸੀਂ ਆਪਦਾ ਇੱਥੇ ਧਰਨਾ ਪ੍ਰਦਰਸ਼ਨ ਕਰ ਲਓ। ਇੱਥੇ ਧਰਨਾ ਪ੍ਰਦਰਸ਼ਨ ਕਰਨ ਦਾ ਸਾਡਾ ਕੋਈ ਮਕਸਦ ਨਹੀਂਗਾ। ਇੱਥੇ ਅਸੀਂ ਇੱਕ ਡੇਰੇ ਦੇ ਅੱਗੇ ਬੈਠੇ ਹੋਏ, ਇੱਥੇ ਆਈ ਆਪਦਾ ਗਿਣਤੀ ਜਿਹੜੀ ਸੀ ਉਹ ਆਪਦੀ ਇਕੱਠੀ ਕਰਨ ਡਏ ਆ। ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਡੀਸੀ ਮੋਗਾ ਦੇ ਅੱਗੇ ਤੇ ਐਸਐਸਪੀ ਮੋਗਾ ਦੇ ਅੱਗੇ, ਉਸ ਦਫ਼ਤਰ ਦੇ ਅੱਗੇ ਹੀ ਹੋਊਗਾ ਸਾਡਾ। ਜਿਹੜਾ ਪੂਰੇ ਪੰਜਾਬ ਦੇ ਵਿੱਚ, ਤਰਨਤਾਰਨ ਦੇ ਵਿੱਚ ਸਾਡਾ ਇਹ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਮੋਰਚਾ ਲੱਗ ਚੁੱਕਾ ਵਾ, ਹੋਰ ਵੀ ਕਈਆਂ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਅੱਗੇ ਮੋਰਚਾ ਲੱਗ ਚੁੱਕਾ ਵਾ। ਕੁਝ ਚਿਰ ਬਾਅਦ ਸਾਡਾ ਇੱਥੇ ਵੀ ਜਿਹੜਾ ਮੋਗੇ ਦੇ ਵਿੱਚ ਆ, ਉਹ ਮੋਰਚਾ ਲਗਾਤਾਰ ਜਾਰੀ ਰਹੂਗਾ।
ਤੇ ਕਿਹੜੀ ਕਿਹੜੀ ਜਥੇਬੰਦੀ ਅੱਜ ਨਾਲ ਸ਼ਾਮਿਲ ਹੈਗੀ ਤੁਹਾਡੇ ਪ੍ਰਦਰਸ਼ਨ ਦੇ ਵਿੱਚ?
ਅਜੇ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਇਹ ਇੱਥੇ ਉਹਨਾਂ ਦੇ ਵਰਕਰ ਆ ਸਾਰੇ। ਦੂਜੇ ਵੀ ਆਪਦੇ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਵਾ, ਉਹਨਾਂ ਦੇ ਵੱਖ-ਵੱਖ ਆਗੂ ਆ ਜਿਹੜੇ, ਉਹ ਆਪਦੇ ਜਿਹੜੇ ਇਕੱਤਰ ਹੋਏ ਆ, ਉਹ ਟਾਈਮ ਤੇ ਉੱਥੇ ਡੀਸੀ ਦਫ਼ਤਰ ਪਹੁੰਚ ਜਾਣਗੇ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ।
ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਤੁਹਾਡੇ ਜੋ ਤਾਕਤ ਹੋਊਗੀ ਚਲੇ ਜਾਓਗੇ ਅੱਗੇ, ਉਹਨਾਂ 'ਚ ਤਾਕਤ ਹੋਊਗੀ ਉਹ ਆਪਦਾ ਰੋਕ ਲੈਣਾ। ਆਪਣਾ ਐਲਾਨ ਕੀਤਾ ਹੋਇਆ ਸੂਬੇ ਦੇ ਵੀ ਡੀਸੀ ਦਫ਼ਤਰਾਂ ਦੇ ਅੱਗੇ ਆਪਾਂ ਆਪਦਾ ਧਰਨਾ ਪ੍ਰਦਰਸ਼ਨ ਕਰਨਾ ਵਾ। ਜੇ ਸਾਨੂੰ ਡੀਸੀ ਦਫ਼ਤਰਾਂ ਅੱਗੇ ਵੀ ਨਹੀਂ ਜਾਣ ਦਿੰਦੇ ਤੇ ਫਿਰ ਅਸੀਂ ਆਪਦੇ ਘਰਾਂ ਦੇ ਵਿੱਚ ਹੁਣ ਬਹਿਣਾ, ਘਰਾਂ ਦੇ ਵਿੱਚੋਂ ਅਸੀਂ ਬਾਹਰ ਆ ਗਏ ਆ। ਮਗਰਲੀ ਝਾਕ ਛੱਡ ਦਿਓ ਬਿਲਕੁਲ ਹੀ ਤੇ ਇੱਥੇ ਆਪਦੀ ਚੱਪੇ ਚੀਰਵੀਂ ਲੜਾਈ ਜਿਹੜੀ ਮੇਰੇ ਵੀਰੋ ਸਿਰ ਤਲੀ ਤੇ ਰੱਖ ਕੇ ਉਹ ਇਹ ਲੜਾਈ ਆਪਣੀ ਹੋਣੀ ਆ।